ਹੈਲੋ, ਹਾਂਜੀ, ਬਹੁਤ ਵਧੀਆ ਵਿਚਾਰ ਆਪਣੇ ਨਾਲ ਸਾਂਝੇ ਕੀਤੇ, ਬਹੁਤ ਵਧੀਆ ਸੇਧ ਦਿੱਤੀ ਹੈ। ਅਸੀਂ ਵੀ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ ਹਮੇਸ਼ਾ, ਪਰ ਹੁਣ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਾਟਕ ਦੇ ਜ਼ਰੀਏ ਜਿਹੜਾ ਤੁਹਾਨੂੰ ਸੰਦੇਸ਼, ਤਾਂ ਸਾਰੇ ਬੱਚਿਆਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਅਪਣਾਉਣਾ ਹੈ। ਤੇ ਬੇਟੇ, ਇਹਦੇ ਤੋਂ ਸਿੱਖ ਲੈਣੀ ਹੈ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਤੁਹਾਨੂੰ ਪ੍ਰੈਜੈਂਟੇਸ਼ਨ ਦਿੱਤੀ ਹੈ ਤੇ ਤੁਸੀਂ ਅੱਜ ਕਸਮ ਖਾਓ, ਜ਼ਿੰਦਗੀ ਦੇ ਵਿੱਚ ਕਦੇ ਵੀ ਨੈਗੇਟਿਵ ਚੀਜ਼ਾਂ ਵੱਲ ਆਪਦੇ ਆਪ ਨੂੰ ਲੈ ਕੇ ਨਹੀਂ ਜਾਣਾ। ਨਸ਼ਾ ਤਾਂ ਮੌਤ ਹੈ ਨਿਰੀ, ਇੱਕ ਮੋਬਾਈਲ ਤੇ ਇੱਕ ਨਸ਼ਾ, ਇਹ ਦੋ ਚੀਜ਼ਾਂ ਤੋਂ ਬਚ ਲਓਗੇ ਤਾਂ ਤੁਸੀਂ ਜ਼ਿੰਦਗੀ 'ਚ ਜ਼ਰੂਰ ਕੁਛ ਨਾ ਕੁਛ ਕਰੋਗੇ, ਕਾਮਯਾਬ ਹੋਵੋਗੇ, ਆਪਦੇ ਪੈਰਾਂ 'ਤੇ ਸਟੈਂਡ ਹੋਵੋਗੇ। ਦੱਸੋ ਬੱਚੇ, ਇਹਨਾਂ ਜੀ ਚੀਜ਼ਾਂ ਨੂੰ ਆਪਦੀ ਜ਼ਿੰਦਗੀ 'ਚ ਅਪਣਾਓਗੇ ਨਾ? ਹਾਂਜੀ। ਅੱਜ ਵਾਅਦਾ ਕਰੋ ਕਿ ਅਸੀਂ ਕੁਛ ਮਰਜ਼ੀ ਹੋ ਜੇ, ਸਮਾਜ ਵਿੱਚ ਬਹੁਤ ਨੈਗੇਟਿਵ ਚੀਜ਼ਾਂ ਆਪਣੇ ਸਾਹਮਣੇ ਆਉਂਦੀਆਂ, ਨੈਗੇਟਿਵ ਚੀਜ਼ਾਂ ਨੂੰ ਆਪਾਂ ਰੋਕ ਨਹੀਂ ਸਕਦੇ, ਪਰ ਆਪਾਂ ਨੂੰ ਪਤਾ ਹੁੰਦਾ ਕਿ ਇਹ ਚੀਜ਼ ਆਪਣੇ ਲਈ ਚੰਗੀ ਹੈ, ਇਹ ਚੀਜ਼ ਮਾੜੀ ਹੈ। ਤਾਂ ਆਪਾਂ ਉਹਨਾਂ ਚੀਜ਼ਾਂ ਤੋਂ ਹਮੇਸ਼ਾ ਆਪਦੇ ਆਪ ਨੂੰ ਬਚਾ ਕੇ ਰਹਿਣਾ, ਇੱਕ ਚੰ- ਚੰਗੀ ਜ਼ਿੰਦਗੀ ਇੱਕ ਮਾਂ-ਬਾਪ ਦੇ ਚੰਗੇ ਸੰਤਾਨ ਦੇ ਰੂਪ ਵਿੱਚ ਆਪਦੇ ਆਪ ਨੂੰ ਸਾਬਿਤ ਕਰਨਾ। ਕਿਸੇ ਵੀ ਬੱਚੇ ਨੇ ਗਲਤ ਸੰਗਤ ਵਿੱਚ ਨਹੀਂ ਜਾਣਾ। ਵਧੀਆ ਲੱਗਿਆ ਸਾਰਿਆਂ ਨੂੰ? ਇਹਨਾਂ ਲਈ ਇਹਨਾਂ ਨੇ ਬੜੀ ਮਿਹਨਤ ਨਾਲ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਹੈ, ਤਾਂ ਸਾਰੇ ਬੱਚੇ ਜ਼ੋਰਦਾਰ ਕਲੈਪਿੰਗ ਨਾਲ ਧੰਨਵਾਦ ਕਰਦੇ ਆ। ਸਾਡਾ ਸਾਰਾ ਸਟਾਫ ਬਹੁਤ ਬਹੁਤ ਧੰਨਵਾਦੀ ਹੈ ਸਾਡੇ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਸੇਧ ਦੇਣ ਲਈ। ਇੱਕ ਵਾਰ ਬਹੁਤ ਬਹੁਤ ਧੰਨਵਾਦ। ਠੀਕ ਹੈ।